ਪਾ ਕੇ ਨੀ ਵੱਟਾਂ ਤੇ ਜਾਣਾ ਤੁਰਿਆ, ਹੀਲ ਪਾ ਕੇ ਨੀ ਵੱਟਾਂ ਤੇ ਜਾਣਾ ਤੁਰਿਆ, ਨੀ ਘਰ ਤੋਂ ਸਲਿੱਪ ਜਾਏਂਗੀ। ਸਾਡੀ ਫੈਮਿਲੀ ਚ
ਭੈਣ ਬਹੁਤ ਗਰੀਬ ਘਰੋਂ ਆ ਵਿਚਾਰੀ। ਭੈਣ ਦੇ ਵਿਆਹ ਨੂੰ 20 ਸਾਲ ਹੋ ਗਏ, ਵਿਚਾਰੇ ਦੇ ਬੱਚਾ ਵੀ ਨਹੀਂ ਕੋਈ ਹੈ।
की बात, मेरे दिल की बात जो तुमने जान ली है, तुमको क्या खबर तुमने जान मेरी मेरी जान ली है।
ਸਿਗਰਟ ਮਿਲੂਗੀ, ਧਰਮਾਂ ਦੇ ਨਾਮ ਤੇ ਡਿਬੇਟ ਮਿਲੂਗੀ। ਸੱਚ ਬੋਲੇਗਾ ਤਾਂ ਮਿਲੂ 295, ਜੇ ਕਰੇਗਾ ਤਰੱਕੀ ਪੁੱਤ ਹੇਟ ਮਿਲੂਗੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ, ਠੀਕ ਹੋ ਸਾਰੇ? ਅੱਜ ਦੀ ਵੀਡੀਓ ਬਹੁਤ ਹੀ ਇੰਟਰਸਟਿੰਗ ਹੋਣ ਵਾਲੀ ਹੈ। ਕੁਝ ਆਪਾਂ ਨਵੇਂ ਨਮੂਨਿਆਂ ਨੂੰ ਲੈ ਕੇ ਆਏ ਹਾਂ ਤੇ ਕੁਝ ਪੁਰਾਣੇ ਵਾਲੇ ਹੀ ਨਮੂਨੇ ਹੈਗੇ ਆ। ਤੇ ਜਿਹੜੇ ਪੁਰਾਣੇ ਵਾਲੇ ਨਮੂਨੇ ਹੈਗੇ, ਅੱਜ ਕੱਲ੍ਹ ਸਮਾਜ ਸੇਵੀ ਬਣੇ ਆ। ਸਮਾਜ ਸੇਵੀ ਇਹ ਨਹੀਂ ਵੀ ਹੜ੍ਹ ਪੀੜਤਾਂ ਦੀ ਸੇਵਾ ਕਰ ਰਹੇ ਜਾਂ ਗਰੀਬ ਬੰਦਿਆਂ ਨੂੰ ਰਾਸ਼ਨ ਦੇ ਰਹੇ ਆ। ਨਾ ਨਾ ਨਾ, ਇਹਨਾਂ ਦੀ ਸਮਾਜ ਸੇਵਾ ਵੀ ਅਲੱਗ ਹੀ ਤਰ੍ਹਾਂ ਦੀ ਹੈ। ਕੋਈ ਨਹੀਂ, ਉਹ ਸਾਰਾ ਕੁਝ ਆਪਾਂ ਇਸ ਵੀਡੀਓ ਦੇ ਵਿੱਚ ਦਿਖਾਵਾਂਗੇ। ਪਹਿਲਾਂ ਦੇਖੋ ਇਹ ਕਲਿੱਪ।
की बात, मेरे दिल की बात जो तुमने जान ली है, तुमको क्या खबर तुमने जान मेरी मेरी जान ली है। की बात, मेरे दिल
ਹੁਣ ਨਾ ਤੁਸੀਂ ਕੁੜੀ ਦੇਖੀ, ਹਲਕੀ ਜਿਹੀ ਉਮਰ ਦੀ ਕੁੜੀ ਹੈਗੀ ਹੈ, ਇੰਸਟਾਗ੍ਰਾਮ ਤੇ ਰੀਲਾਂ ਵਗੈਰਾ ਪਾਉਂਦੀ ਹੈਗੀ ਹੈ। ਇਹਦਾ ਮੋਸਟਲੀ ਕੰਟੈਂਟ ਇਸੇ ਤਰ੍ਹਾਂ ਦਾ ਹੀ ਹੈ, ਠੀਕ ਹੈ। ਕਿੰਨੀ ਕੁ ਉਮਰ ਹੋਏਗੀ ਇਹਦੀ? 15, 16, 17 ਸਾਲ, ਇੰਨੀ ਕੁ, ਹੈ ਨਾ? ਹੁਣ ਤੁਸੀਂ ਮੈਨੂੰ ਇਹ ਦੱਸੋ, ਇਹ ਕਿਹਦੇ ਤੋਂ ਇਨਫਲੂਐਂਸ ਹੈ? ਦਿਮਾਗ ਤੇ ਥੋੜ੍ਹਾ ਜ਼ੋਰ ਪਾਓ, ਯਾਦ ਆਇਆ ਕੁਝ? ਆਪਾਂ ਵੀ ਉਹ ਕੁੜੀਆਂ ਤੇ ਵੀਡੀਓਜ਼ ਪਾਈਆਂ ਹੋਈਆਂ, ਠੀਕ ਹੈ। ਉਹ ਜੰਮੂ ਦੀਆਂ ਜਿਹੜੇ ਤਿੰਨ ਭੈਣਾਂ ਹੈਗੀਆਂ, ਉਹ ਇਸ ਤਰ੍ਹਾਂ ਦੇ ਹੀ ਕੱਪੜੇ ਪਾਉਂਦੀਆਂ ਔਰ ਇਸ ਤਰ੍ਹਾਂ ਦਾ ਹੀ ਕੰਟੈਂਟ ਪੇਸ਼ ਕਰਦੀਆਂ। ਉਹਨਾਂ ਤੋਂ ਇਨਫਲੂਐਂਸ ਹੋ ਕੇ ਹੀ ਇਹ ਉਸ ਤਰ੍ਹਾਂ ਦੀ ਬੋਡੀ ਬਣਾ ਰਹੀ ਹੈਗੀ ਹੈ, ਠੀਕ ਹੈ। ਆ ਮੈਂ ਸਾਈਡ ਤੇ ਕਲਿੱਪ ਵੀ ਚਲਾ ਦਿੰਨੀ ਆ, ਤੁਸੀਂ ਦੇਖ ਲਓ। ਜਿਹੜੇ ਲੋਕ ਕਹਿੰਦੇ ਹੈਗੇ ਆ ਵੀ ਇਨਫਲੂਐਂਸ ਨਹੀਂ ਪੈਂਦਾ, ਵੀ ਕੋਈ ਇਦਾਂ ਦੀਆਂ ਰੀਲਾਂ ਪਾ ਰਿਹਾ, ਇਹਨਾਂ ਨੂੰ ਦੇਖ ਕੇ ਕੋਈ ਹੋਰ ਥੋੜ੍ਹਾ ਪਾਉਣ ਲੱਗ ਜਾਊਗਾ। ਆ ਦੇਖ ਲਓ ਐਗਜ਼ਾਮਪਲ, ਹੈ ਨਾ? ਚਲੋ ਇੱਥੇ ਤੱਕ ਤਾਂ ਠੀਕ ਸੀ, ਇਸ ਤੋਂ ਅੱਗੇ, ਠੀਕ ਹੈ, ਚਲੋ ਠੀਕ ਤਾਂ ਨਹੀਂ ਹੈਗਾ, ਮਤਲਬ ਇਸ ਤੋਂ ਅੱਗੇ ਸਭ ਤੋਂ ਵੱਧ ਹੈਰਾਨੀ ਦੀ ਗੱਲ ਤਾਂ ਇਹ ਹੈ, ਜਦੋਂ ਇਹ ਅਜਿਹੀਆਂ ਰੀਲਾਂ ਪਾਉਂਦੀ ਹੈ ਨਾ, ਤੇ ਇਹਦੀ ਮਦਰ ਵੀ ਨਾਲ ਹੀ ਹੁੰਦੀ ਹੈ, ਠੀਕ ਹੈ। ਆ ਜ਼ਰਾ ਦੇਖੋ।
सांसों में गर्मी है, अंग अंग में चढ़ा ज़हर, जादू सा छा।
ਹਾਂਜੀ, ਦੇਖ ਲਿਆ ਤੁਸੀਂ? ਹੁਣ ਕਿਚਨ ਦੇ ਵਿੱਚ ਇਹ ਕੁੜੀ ਖੜ੍ਹ ਕੇ ਡਾਂਸ ਕਰ ਰਹੀ ਹੈ, ਰੀਲਾਂ ਪਾ ਰਹੀ ਹੈਗੀ ਹੈ। ਇਹਦੀ ਮਦਰ ਨੂੰ ਨਹੀਂ ਦਿਖਦਾ ਪਿਆ ਵੀ ਮੇਰੀ ਕੁੜੀ ਕਿੱਦਾਂ ਦਾ ਡਾਂਸ ਕਰਦੀ ਪਈ ਹੈ, ਕਿੱਦਾਂ ਦਾ ਕੰਟੈਂਟ ਜਨਰੇਟ ਕਰਦੀ ਪਈ ਹੈ? ਠੀਕ ਹੈ, ਅਸੀਂ ਇਹਨਾਂ ਦੇ ਮਾਪਿਆਂ ਨੂੰ ਕਹਿੰਦੇ ਹੁੰਦੇ ਆ ਵੀ ਆਪਣੀ ਕੁੜੀਆਂ ਨੂੰ ਸਮਝਾਓ, ਆਪਣੇ ਬੱਚਿਆਂ ਨੂੰ ਸਮਝਾਓ, ਬਟ ਮਾਪੇ ਤਾਂ ਵਿੱਚੇ ਰਲੇ ਹੋਏ ਆ, ਠੀਕ ਹੈ ਨਾ? ਫਿਰ ਅਸੀਂ ਕੀ ਕਹੀਏ? ਦਲਾਲ ਹੀ ਬਣੇ ਹੋਏ ਹੋ ਨਾ ਤੁਸੀਂ ਆਪਣੇ ਧੀਆਂ ਦੇ। ਆ ਕੰਟੈਂਟ ਪਾਉਣ ਵਾਲਾ ਇਹਦਾ ਨੌਵੀਂ 10ਵੀਂ ਚ ਨਹੀਂ ਹੋਣੀ ਕੁੜੀ ਹੈ। ਆ ਹਾਲਾਤ ਹੈ ਅੱਜ ਕੱਲ੍ਹ, ਮਾਪਿਓ ਵੀ ਅੰਨ੍ਹੇ ਹੋਏ ਫਿਰਦੇ ਆ, ਠੀਕ ਹੈ। ਤੇ ਹੁਣ ਅੱਗੇ ਦੇਖੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ ਜੀ? ਉਮੀਦ ਕਰਦੇ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਸੋ ਆ ਭੈਣ ਆਈ ਹੈ ਜੀ ਸਰਦੂਲਗੜ੍ਹ ਤੋਂ ਆਪਾਂ ਨੂੰ ਮਿਲਣ ਵਾਸਤੇ ਤੇ
ਹਾਂ ਕਿਰਨਾ ਭੈਣ, ਤੈਨੂੰ ਵੀ ਸਤਿ ਸ਼੍ਰੀ ਅਕਾਲ। ਕੀ ਹਾਲ, ਠੀਕ ਹੈ ਹੁਣ? ਤੇਰਾ ਡਿਪਰੈਸ਼ਨ ਥੋੜ੍ਹਾ ਘਟਿਆ ਕਿ ਨਹੀਂ? ਕਿੰਨੀ ਟੈਨਸ਼ਨ ਤੂੰ ਲਈ ਹੋਈ ਸੀ।
ਬੁਰਾ ਹਾਲ ਸੀ ਤੇਰਾ, ਉਹ ਵੀ ਪੂਰਾ ਇੱਕ ਦਿਨ। ਨਹੀਂ ਨਹੀਂ, ਇੱਕ ਦਿਨ ਨਹੀਂ, ਜਿੰਨੇ ਕੁ ਟਾਈਮ ਉਹ ਵਲੌਗ ਬਣਨਾ ਸੀ ਜਾਂ ਰੀਲ ਬਣਨੀ ਸੀ, ਓਨੇ ਟਾਈਮ ਲਈ ਤੂੰ ਕਿੰਨੇ ਡਿਪਰੈਸ਼ਨ 'ਚ ਸੀ, ਹੈਨਾ? ਤੇ ਅਗਲੇ ਦਿਨ ਜਾ ਕੇ ਤੂੰ ਪਾਰਟੀਆਂ ਤੇ ਡਾਂਸ ਵੀ ਕਰ ਰਹੀ ਸੀ, ਹੈਨਾ? ਚਲੋ, ਉਹ ਮੈਂ ਸਾਰਾ ਕੁਝ ਆਪਣੀ ਪਿਛਲੀ ਵੀਡੀਓਜ਼ ਦੇ ਵਿੱਚ ਦਿਖਾਇਆ ਹੀ ਹੋਇਆ, ਠੀਕ ਹੈ? ਤੇ ਹੁਣ ਆ ਤੇਰੀ ਫੈਨ ਤੈਨੂੰ ਮਿਲਣ ਆਈ ਹੈ। ਅੱਛਾ ਦੱਸ, ਤੇਰੇ ਲਈ ਕੀ ਗਿਫਟ ਲੈ ਕੇ ਆਈ ਹੈ? ਮੋਸਟਲੀ ਤਾਂ ਜਿਹੜੇ ਤੁਹਾਨੂੰ ਮਿਲਣ ਆਉਂਦੇ ਹੈਗੇ ਆ, ਤੁਹਾਡੇ ਲਈ ਕੋਈ ਗਿਫਟ ਵਗੈਰਾ ਲੈ ਕੇ ਆਉਂਦੀ ਹੈ। ਇਹ ਕੀ ਲੈ ਕੇ ਆਈ ਹੈ, ਦੱਸੀ ਜ਼ਰਾ।
ਹਾਂਜੀ, ਅਮਰੀਕ ਪੰਜਾਬੀ ਬਲੌਗ, ਠੀਕ ਹੈ ਜੀ, ਇਹ ਸਰਦੂਲਗੜ੍ਹ ਤੋਂ ਆਈ ਹੈ ਭੈਣ। ਇਹਨਾਂ ਦੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ ਜੀ, ਸਪੋਰਟ ਕਰਿਓ ਭੈਣ ਨੂੰ। ਭੈਣ ਬਹੁਤ ਗਰੀਬ ਘਰੋਂ
ਅੱਛਾ, ਇਹਦਾ ਵੀ ਚੈਨਲ ਹੈਗਾ ਪੰਜਾਬੀ ਵਲੋਗ ਇਹ ਉਹ, ਹੈ ਨਾ? ਚਲ ਠੀਕ ਹੈ, ਕੋਈ ਨਹੀਂ, ਸਪੋਰਟ ਕਰ ਦੇਣਗੇ। ਪੰਜਾਬੀ ਤਾਂ ਬੈਠੇ ਇਸ ਲਈ ਹੈ, ਇਹਨਾਂ ਦੇ ਦਿਲ ਤਾਂ ਦਰਿਆ ਹੈਗੇ ਆ, ਹਰ ਇੱਕ ਦੀ ਸਪੋਰਟ ਕਰਨ ਨੂੰ ਤਿਆਰ ਬੈਠੇ ਹੈਗੇ ਆ, ਚਾਹੇ ਉਹ ਫਿਰ ਪਿੰਕੀ ਹੋਵੇ, ਕਮਲ ਹੋਵੇ, ਤੂੰ ਹੋਵੇ, ਕੁੱਕੀ ਹੋਵੇ, ਕੋਈ ਵੀ ਆ ਕੇ ਰੋਂਦਾ ਪਿੱਟਦਾ, ਵਿਚਾਰਿਆਂ ਦਾ ਦਿਲ ਨਾ ਪਿਘਲ ਜਾਂਦਾ ਹੈਗਾ। ਅੱਛਾ ਚੱਲ ਕੋਈ ਨਹੀਂ, ਕਰ ਦਿੰਦੇ ਆ ਸਪੋਰਟ। ਤੂੰ ਦੱਸ, ਇਹਦੇ ਕੋਲ ਟੈਲੈਂਟ ਕੀ ਹੈ? ਕੀ ਦਿਖਾਊਗੀ ਤੁਹਾਡੇ ਤੋਂ ਵੱਖਰਾ? ਕਿ ਜੋ ਤੁਸੀਂ ਕੰਮ ਕਰਦੇ ਹੋ, ਡਰਾਮੇਬਾਜ਼ੀਆਂ, ਬੇਵਕੂਫੀਆਂ, ਨੌਨਸੈਂਸ ਕ੍ਰੀਏਟ ਕਰਦੇ ਹੋ ਤੁਸੀਂ ਆਪਣੀਆਂ ਰੀਲਾਂ ਦੇ ਵਿੱਚ, ਵਲੋਗਾਂ ਦੇ ਵਿੱਚ, ਉਹੀ ਹਰਕਤਾਂ ਕਰਨੀਆਂ ਜਾਂ ਕੁਝ ਲਹਿਦਾ, ਜਾਂ ਤੁਹਾਡੇ ਤੋਂ ਵੱਧ ਕੇ ਨਿਊਸੈਂਸ ਕ੍ਰੀਏਟ ਕਰਨੀ ਇਹਨੇ? ਦੱਸੋ ਕੀ ਟੈਲੈਂਟ ਹੈ? ਚਲੋ ਸੁਣਦੇ ਆ ਕੀ ਕਹਿੰਦੀ ਹੈ।
ਕਰੀ। ਭੈਣ ਦੇ ਵਿਆਹ ਨੂੰ 20 ਸਾਲ ਹੋ ਗਏ, ਵਿਚਾਰੇ ਦੇ ਬੱਚਾ ਵੀ ਨਹੀਂ ਕੋਈ ਹੈ।
ਹੱਦ ਹੈ, ਇਹ ਕੀ ਹੋਇਆ? ਗਰੀਬ ਹੈਗੀ ਹੈ, ਕਿਰਾਏ ਤੇ ਰਹਿੰਦੀ ਹੈਗੀ, ਇਹਦੇ ਕੋਈ ਬੱਚਾ ਵੀ ਨਹੀਂ ਹੈਗਾ। ਆਹ ਟੈਲੈਂਟ ਹੈ? ਕੀ ਸਪੋਰਟ ਕਰਨ ਦੇ ਨਾਲ ਬੱਚਾ ਹੋ ਜਾਊਗਾ? ਦੱਸੋ। ਅਸੀਂ ਟੈਲੈਂਟ ਦੀ ਵੇਟ ਕਰੀ ਜਾਂਦੇ ਆ ਵੀ ਕੌਣ ਆਪਣੇ ਵਲੋਗਾਂ ਦੇ ਵਿੱਚ ਟੈਲੈਂਟ ਲੈ ਕੇ ਆਏਗਾ, ਤੇ ਤੁਸੀਂ ਤਾਂ ਹੋਰ ਨਵੇਂ ਦੁੱਖੜੇ ਲੈ ਕੇ ਆ ਰਹੇ ਹੋ। ਦੱਸੋ। ਚਲਾ ਭੈਣ ਅੱਗੇ ਕੁਝ ਬੋਲਦੀ ਪਈ ਸੀ, ਇਹਨੂੰ ਵੀ ਸੁਣ ਲੈਂਦੇ ਹਾਂ ਕੀ ਕਹਿੰਦੇ ਹੈਗੇ ਆ।
ਬੋਲੋ।
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ ਬਾਈ। ਅਸੀਂ ਅੱਜ ਬਾਈ ਭੈਣ ਕੋਲੇ ਆਏ ਹੋਏ ਹਾਂ, ਕਿਰਨਾਂ ਕੋਲੇ। ਕਿਰਨਾਂ ਨੂੰ ਮਿਲਣ ਆਏ ਸੀ ਭੈਣ ਨੂੰ, ਤੇ ਭੈਣ ਨੇ ਬਾਈ ਸਾਡੀ ਵਧੀਆ ਸੇਵਾ ਸੁਵਾ ਕਰੀ, ਚਾਹ ਪਾਣੀ ਪਿਆਇਆ, ਵਧੀਆ ਪੁੱਛਿਆ ਦੱਸਿਆ ਸਾਨੂੰ ਤੇ
ਇਹ ਭੈਣ ਹੁਣ ਕਹਿ ਰਹੀ ਹੈ ਵੀ ਅਸੀਂ ਕਿਰਨਾਂ ਨੂੰ ਮਿਲਣ ਆਏ ਸੀ ਤੇ ਕਿਰਨਾਂ ਨੇ ਸਾਡੀ ਸੇਵਾ ਸੁਵਾ ਬਹੁਤ ਕੀਤੀ। ਐਡਾ ਵੱਡਾ ਝੂਠ! ਕਿਰਨਾਂ ਉਹ ਵੀ ਕਿਸੇ ਦੀ ਸੇਵਾ ਕਰੇ, ਠੀਕ ਹੈ? ਇਹ ਤਾਂ ਹਰ ਜਗ੍ਹਾ ਸੇਵਾ ਕਰਵਾਉਣ ਜਾਂਦੀਆਂ, ਠੀਕ ਹੈ? ਚਾਹੇ ਤੀਆਂ ਦੇ ਫੰਕਸ਼ਨ ਤੇ ਜਾ ਕੇ ਸੇਵਾ ਕਰਵਾਉਣ, ਚਾਹੇ ਕੁੱਕੀ ਦੀ ਪਾਰਟੀ ਤੇ ਜਾ ਕੇ ਸੇਵਾ ਕਰਵਾਉਣ, ਚਾਹੇ ਕਮਲ ਕੋਲ ਜਾ ਕੇ ਜਾਂ ਕੁੱਕੀ ਦੇ ਘਰੇ ਜਾ ਕੇ। ਇਹ ਸੇਵਾ ਕਰਨ ਵਾਲਿਆਂ ਚੋਂ ਨਹੀਂ ਹੈ, ਇਹ ਕਰਵਾਉਣ ਵਾਲਿਆਂ ਚੋਂ ਹੈ। ਤੇ ਨਾਲੇ ਤੂੰ ਕੀ ਕਹੀ ਜਾਂਦੀ ਹੈ ਵੀ ਮੈਂ ਇਹਨੂੰ ਮਿਲਣ ਆਈ ਸੀ ਕਿਰਨਾਂ ਨੂੰ? ਤੂੰ ਮਿਲਣ ਆਈ ਹੈ ਕਿ ਚੈਨਲ ਦੀ ਪ੍ਰਮੋਸ਼ਨ ਕਰਵਾਉਣ ਆਈ ਹੈ? ਚੈਨਲ ਨੂੰ ਪ੍ਰਮੋਟ ਕਰਵਾਉਣ ਆਈ ਹੈ। ਹੋਰ ਤਾਂ ਤੁਹਾਡਾ ਵਾਸਤੇ ਕੋਈ ਮੇਲ ਮਿਲਾਪ ਦੇਖਿਆ ਨਹੀਂ ਬਿਠਾ ਕੇ, ਜਿਹੜੇ ਤੈਨੂੰ ਇਹਨੇ ਕਿਰਨਾਂ ਨੇ ਤੈਨੂੰ ਪਰੌਂਠੇ ਬਣਾ ਕੇ ਖਵਾਏ ਹੋਣ। ਦੱਸੀ ਜ਼ਰਾ।
ਵਧੀਆ ਵਿਚਾਰੀ ਨੇ ਸਾਨੂੰ।
ਬੋਲੋ।
ਬਈ ਸਾਡੇ ਚੈਨਲ ਦਾ ਨਾਮ ਅਮਰੀਕ ਪੰਜਾਬੀ ਬਲੌਗ ਆ। ਬਾਈ ਬਣ ਕੇ ਸਾਨੂੰ ਸਪੋਰਟ ਕਰਿਆ ਕਰੋ ਬਾਈ ਬਣ ਕੇ, ਅਸੀਂ ਬਹੁਤ ਗਰੀਬ ਹਾਂ ਘਰੋਂ, ਸਾਡੇ ਕੋਲੇ ਘਰ ਵੀ ਹੈ ਨਹੀਂਗਾ ਤੇ ਨਾ ਸਾਡੇ ਕੋਲ ਕੋਈ ਬੱਚਾ ਗਾ, ਤੇ ਬਸ ਵੀ ਸਾਡੀ ਤਾਂ ਸਪੋਰਟ ਹੀ ਕਰੋ ਬਾਈ ਬਣ ਕੇ, ਹੱਥ ਬੰਨ੍ਹ ਕੇ ਬੇਨਤੀ ਹੈ।
ਧੰਨਵਾਦ ਜੀ।
ਲੋ ਜੀ ਪੰਜਾਬੀਓ, ਹੋ ਜੋ ਥੋੜੇ ਤਕੜੇ, ਹੋ ਜੋ ਥੋੜੇ ਹੋਰ ਕੈੜੇ, ਇਹਨੂੰ ਵੀ ਸਪੋਰਟ ਕਰਨੀ ਪੈਣੀ ਹੈਗੀ ਹੈ। ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਅਸੀਂ ਬਹੁਤ ਗਰੀਬ ਹੈਗੇ ਹਾਂ ਜੀ, ਸਾਡੇ 20 ਸਾਲ ਤੋਂ ਬੱਚਾ ਨਹੀਂ ਹੋਇਆ, ਕਿਰਾਏ ਤੇ ਰਹਿੰਦੇ ਆ, ਇਹ ਉਹ, ਠੀਕ ਹੈ? ਤੂੰ ਜੋ ਵੀ ਹੈਗੀ ਹੈ ਤੇਰਾ ਨਾਮ, ਤੈਨੂੰ ਖੁਦ ਨੂੰ ਪਤਾ ਹੈਗਾ ਤੂੰ ਕੀ ਬੋਲਦੀ ਪਈ ਹੈਗੀ ਹੈ ਵੀ 20 ਸਾਲ ਹੋ ਗਏ ਬੱਚਾ ਨਹੀਂ ਹੋਇਆ ਤੇ ਸਾਡੀ ਸਪੋਰਟ ਕਰੋ? ਇਹ ਸਪੋਰਟ ਮੰਗਣ ਦਾ ਕਿਹੜਾ ਤਰੀਕਾ ਹੈਗਾ? ਠੀਕ ਹੈ, ਮੈਨੂੰ ਤਾਂ ਸਮਝ ਨਹੀਂ ਆਉਂਦੀ, ਤੁਹਾਡੇ ਦਿਮਾਗ ਹੈ ਨਹੀਂ ਕਿ ਬੋਲਣ ਲੱਗੇ ਤੁਸੀਂ ਲੋਕ ਸੋਚਦੇ ਨਹੀਂ ਹੈਗੇ ਵੀ ਅਸੀਂ ਕੀ ਬੋਲਣ ਲੱਗੇ ਆ, ਕਿਸ ਤਰ੍ਹਾਂ ਸਪੋਰਟ ਮੰਗਣ ਲੱਗੇ ਆ। ਰਹਿ ਗਈ ਹੁਣ ਕਿਰਾਏ ਤੇ ਰਹਿਣ ਦੀ ਗੱਲ, ਠੀਕ ਹੈ? ਬਥੇਰੀ ਦੁਨੀਆ ਹੈਗੀ ਹੈ ਜਿਹੜੀ ਕਿਰਾਏ ਤੇ ਰਹੀ ਜਾਂਦੀ ਹੈ, ਅੱਧੀ ਤੋਂ ਜ਼ਿਆਦਾ ਦੁਨੀਆ ਗਰੀਬ ਪਈ ਹੈਗੀ ਹੈ। ਹੁਣ ਕੀ ਸਾਰੇ ਵਲੌਗਿੰਗ ਚੈਨਲ ਖੋਲ ਕੇ ਬਹਿ ਜਾਣਗੇ?
ਤੁਹਾਡੇ ਕੋਲ ਕੋਈ ਯੂਨੀਕ ਟੈਲੈਂਟ ਹੈਗਾ ਕੁਝ ਜਿਹੜਾ ਤੁਸੀਂ ਕੁਝ ਦਿਖਾ ਸਕੋ? ਬੂਥਾ ਜਾ ਕੇ 5-10 ਹਜ਼ਾਰ ਦਾ ਮੋਬਾਈਲ ਲਿਆ ਨਹੀਂ ਤੇ, ਨਹੀਂ ਨਹੀਂ, ਸੌਰੀ ਸੌਰੀ, ਉਹ ਪਿੰਕੀ ਨੇ ਲੱਖ ਰੁਪਏ ਦਾ ਆਈਫੋਨ ਲਿਆ ਸੀ। ਹਾਂ, ਉਸ ਕੰਮਾਂ ਲਈ ਇਹਨਾਂ ਕੋਲ ਪੈਸੇ ਹੁੰਦੇ ਆ। ਉਹਦਾ ਪਿੰਕੀ ਗਰੀਬ ਹੈ, ਉਹਦਾ ਲਾਈਵ ਦੇ ਵਿੱਚ ਕਹਿੰਦੀ ਪਈ ਸੀ ਆ ਮੋਟਰ ਲਵਾਣੀ ਹੈ, ਮੇਨ ਗੇਟ ਲਵਾਉਣਾ ਹੈਗਾ। ਲੱਖ ਰੁਪਏ ਦਾ ਮੋਬਾਈਲ ਲਿਆ ਹੋਇਆ, ਲੇਕਿਨ ਇਹਨਾਂ ਕੋਲ ਮੋਟਰ, ਮੇਨ ਗੇਟ, ਕੰਧਾਂ ਤੇ ਪਲਸਤਰ ਵਗੈਰਾ ਨਹੀਂ ਕਰਵਾ ਹੋਇਆ, ਠੀਕ ਹੈ। ਸਭ ਕੁਝ ਹੁੰਦਿਆਂ ਸੁੰਦਿਆਂ ਤੁਹਾਨੂੰ ਰੋਣ ਦੀ ਆਦਤ ਪਈ ਹੈ। ਚਲੋ ਨਹੀਂ ਹੋਊਗਾ ਜਾਂ ਘੱਟ ਹੋਊਗਾ, ਅਸੀਂ ਚਲੋ ਮੰਨ ਲੈਂਦੇ ਹਾਂ, ਇਹਦੀ ਗੱਲ ਮੰਨ ਲੈਂਦੇ ਹਾਂ ਜੋ ਵੀ ਹੈਗੀ ਹੈ ਕਿਰਨਾਂ ਦੇ ਨਾਲ ਬੈਠੀ, ਲੇਕਿਨ ਕਿਸ ਕਿਸ ਕਾਰਨ ਤੁਸੀਂ ਸਪੋਰਟ ਮੰਗਦੇ ਪਏ ਹੋ? ਇਹਨਾਂ ਨੂੰ ਕਮੈਂਟ ਪਤਾ ਕਿਸ ਤਰ੍ਹਾਂ ਦੇ ਆਏ ਆ? ਚਲੋ ਮੈਂ ਇੱਕ ਦੋ ਕਮੈਂਟ ਪੜ੍ਹ ਦਿੰਦੀ ਹਾਂ, ਲਗਾ ਵੀ ਦਊਂਗੀ। ਸਪੋਰਟ ਕਰਨ ਨਾਲ ਬੱਚਾ ਹੋ ਜੂ ਤਾਂ ਕਰ ਲਵਾਂਗੇ। ਦੂਜੀ ਕਿਰਨਾ, ਕਿਰਨਾ 2, ਸਪੋਰਟ ਨਹੀਂ ਕਰ ਸਕਦੇ ਤਾਂ ਕਿਸੇ ਬੱਚੇ ਦੀ ਟੋਂਟ ਵੀ ਨਹੀਂ, ਪਤਾ ਨਹੀਂ ਕੀ, ਜਿਨ੍ਹਾਂ ਕੋਲ ਬੱਚਾ ਨਹੀਂ ਹੁੰਦਾ ਉਹਨਾਂ ਨੂੰ ਪੁੱਛ ਕੇ ਦੇਖੋ। ਹਾਂ, ਮਿਹਨਤ ਕਰੋ, ਕਿਸੇ ਨੇ ਕੋਈ ਸਪੋਰਟ ਨਹੀਂ ਕਰਨੀ, ਹੱਥ ਪੈਰ ਦਿੱਤੇ ਰੱਬ ਨੇ, ਕੰਮ ਕਰ ਲਓ, ਕਿਸੇ ਦੇ ਘਰ ਝਾੜੂ ਪੋਚਾ ਕਰ ਲਓ। ਬਿਲਕੁਲ ਸਹੀ ਗੱਲ ਹੈਗੀ ਹੈ, ਠੀਕ ਹੈ। ਜਿਨ੍ਹਾਂ ਨੂੰ ਪਹਿਲਾਂ ਸਪੋਰਟ ਕੀਤੀ ਉਹੀ ਆ। ਮੈਂ ਕਮੈਂਟ ਲਾ ਦਿੰਦੀ ਹਾਂ, ਤੁਸੀਂ ਪੜ੍ਹ ਲਿਓ। ਲੋਕਾਂ ਦਾ ਸਿਰ ਤੇ ਖਾ ਕੇ ਨੱਚਦੇ, ਲੋਕਾਂ ਦਾ ਖਾ ਕੇ ਲੋਕਾਂ ਦੇ ਸਿਰ ਤੇ ਹੀ ਨੱਚਦੇ ਆ। ਇਹਨਾਂ ਦੇ ਸਿਰ ਤੇ ਵੀ, ਇਹਨਾਂ ਨੂੰ ਵੀ ਹੁਣ ਸਿਰ ਤੇ ਬਿਠਾ ਲਓ, ਅਸੀਂ ਤਾਂ ਆਪ ਗਰੀਬ ਆ, ਠੀਕ ਹੈ। ਹੁਣ ਜਿਨ੍ਹਾਂ ਨੂੰ ਪਹਿਲਾਂ ਸਪੋਰਟ ਕੀਤੀ ਆ, ਮੀਨੂ ਹੋ ਗਈ, ਕੁੱਕੀ ਹੋ ਗਈ, ਕਿਰਨਾ ਹੋ ਗਈ, ਇਹ ਮਿੰਟ ਤੋਂ ਪਹਿਲਾਂ ਰਿਪਲਾਈ ਦੇਣ ਆ ਜਾਂਦੀ ਹੈ ਜੇ ਇਹਨਾਂ ਦੀ ਗਲਤੀ ਗਿਣਾ ਦਿਓ, ਠੀਕ ਹੈ। ਉਹਨਾਂ ਕਿਰਨਾਂ ਨੇ ਪਿੱਛੇ ਕੀ ਕੀ ਹਰਕਤਾਂ ਨਹੀਂ ਕੀਤੀਆਂ ਹੈਗੀਆਂ। ਤੀਆਂ ਤੇ ਗਈ, ਉੱਥੇ ਨਾਰਮਲ ਪਬਲਿਕ ਦੇ ਨਾਲ ਇਹਨੇ ਕੀ ਬਿਹੇਵ ਕੀਤਾ ਹੈਗਾ, ਠੀਕ ਹੈ। ਹੜ੍ਹ ਪੀੜਤਾਂ ਜਿੱਥੇ ਇੰਨਾ ਦੁੱਖ ਭਰਿਆ ਸਮਾਂ ਸੀ, ਠੀਕ ਹੈ, ਲੋਕਾਂ ਦੇ ਘਰ ਉੱਜੜ ਗਏ ਸੀ, ਉੱਥੇ ਜਾ ਕੇ ਕਿਸ ਤਰ੍ਹਾਂ ਦੰਦ ਕੱਢ ਰਹੀ ਸੀ, ਠੀਕ ਹੈ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈਗਾ ਵੀ ਇਹ ਕੀ ਕਰਦੀਆਂ ਕੀ ਨਹੀਂ ਕਰਦੀਆਂ ਹੈਗੀਆਂ। ਤਾਂ ਕਾਈਂਡਲੀ ਅਸੀਂ ਇਹਨਾਂ ਤੋਂ ਅੱਕੇ ਹੋਏ ਆ ਤੇ ਇਹਨਾਂ ਨੂੰ ਸਪੋਰਟ ਕਰਨੀ ਬੰਦ ਕਰੋ, ਠੀਕ ਹੈ। ਤੁਸੀਂ ਤਾਂ ਬੰਦ ਕਰ ਦੋਗੇ, ਬਟ ਕਿਰਨਾ ਸਪੋਰਟ ਕਰਨੋਂ ਨਹੀਂ ਹਟਦੀ ਪਈ। ਇਹ ਤੋਂ ਇਲਾਵਾ ਇਹਨੇ ਦੋ ਜਨਾਨੀਆਂ ਦੇ ਹੋਰ, ਇਹ ਤੋਂ ਇਲਾਵਾ ਇਹਨੇ ਦੋ ਜਨਾਨੀਆਂ ਨੂੰ ਹੋਰ ਪ੍ਰਮੋਟ ਕੀਤਾ, ਠੀਕ ਹੈ। ਉਹ ਵੀ ਦੇਖ ਲੈਂਦੇ ਹਾਂ, ਹਲਕੀ ਜਿਹੀ ਕਲਿੱਪ ਹੈ, ਫਿਰ ਆਪਾਂ ਅੱਗੇ ਵਧਦੇ ਹਾਂ ਵੀਡੀਓ ਦੇ ਵਿੱਚ। ਕੁਝ ਨਵੇਂ ਮਹਿਮਾਨ ਵੀ ਆਏ ਹੋਏ ਆਪਣੇ ਕੋਲ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ, ਠੀਕ ਹੈ ਜੀ।
ਸੋ ਹਾਂਜੀ, ਸਤਿ ਸ਼੍ਰੀ ਅਕਾਲ ਫਰੈਂਡ, ਸਾਰਿਆਂ ਨੂੰ ਕੀ ਹਾਲ ਚਾਲ ਹੈ ਜੀ YouTube ਵਾਲਿਓ? ਸੋ ਆਹ ਭੈਣ ਆਈ ਹੈ ਜੀ ਖੰਨੇ ਤੋਂ, ਇਧਰ ਮਨਦੀਪ।
ਮੈਂ ਵੀ ਖੰਨੇ ਤੋਂ ਹੀ ਹਾਂ।
ਇਹ ਵੀ ਖੰਨੇ ਤੋਂ। ਸੋ ਇਹਨਾਂ ਦਾ YouTube channel ਹੈ ਜੀ, ਕੀ ਨਾਮ ਹੈ?
ਕਮਲਜੀਤ।
ਕਮਲਜੀਤ ਕੌਰ YouTube channel.
ਲਓ ਜੀ, ਆ ਦੇਖ ਲਓ, ਆ ਦੋ ਜਨਾਨੀਆਂ ਦੇ ਕੋਲ ਹੋਰ ਆਈਆਂ ਚੈਨਲ ਨੂੰ ਪ੍ਰਮੋਟ ਕਰਾਉਣ, ਠੀਕ ਹੈ। ਉਹ ਕਹਿੰਦੀ ਆ ਭੈਣ ਹੈਗੀ ਖੰਨੇ ਤੋਂ, ਤੇ ਦੂਸਰੀ ਮੱਛਰ ਕੇ ਦੇਖਿਆ ਕਿੱਦਾਂ ਕਹਿ ਰਹੀ ਹੈ, ਮੈਂ ਵੀ ਤਾਂ ਖੰਨੇ ਤੋਂ ਹੀ ਆ, ਠੀਕ ਹੈ। ਬੁੜੀਆਂ ਹੋਈਆਂ ਪਈਆਂ, ਮਤਲਬ ਫਿਰ ਸੁਣਨਗੀਆਂ ਮੇਰੇ ਤੋਂ। ਹਰਕਤਾਂ ਇਹਨਾਂ ਦੀ ਦੇਖਿਆ, ਐਕਸ਼ਨ ਕਿਸ ਤਰ੍ਹਾਂ ਦੀ ਕਰਦੀ ਪਈ ਹੈ, ਮੈਂ ਵੀ ਤਾਂ ਖੰਨੇ ਤੇ ਹੀ ਹਾਂ, ਜਿੱਦਾਂ ਉਹ ਮਤਲਬ 16-17 ਸਾਲ ਦੀ ਕੁੜੀ ਹੁੰਦੀ ਹੈ ਕੋਈ। ਆ ਇਹਨਾਂ ਦੇ ਲੱਛਣ ਹੈਗੇ ਆ, ਸਿਆਣਪ ਨਾਂ ਦੀ ਕੋਈ ਚੀਜ਼ ਨਹੀਂ, ਉਮਰ ਦੇ ਹਿਸਾਬ ਨਾਲ ਕੋਈ ਆਪਣਾ ਕੰਟੈਂਟ ਲੈ ਕੇ ਆਓ, ਅਕਲ ਭੋਰਾ ਨਹੀਂ ਹੈਗੀ। ਹੁਣ ਅੱਗੇ ਦੇਖੋ।
ਠੀਕ ਹੈ, ਤੁਸੀਂ ਜਰੂਰ ਸਪੋਰਟ ਕਰਿਓ ਭੈਣ ਨੂੰ, ਸਬਸਕ੍ਰਾਈਬ ਕਰ ਲਿਓ। ਤੇ ਵਿਚਾਰੀ ਕਿਰਾਏ ਤੇ ਰਹਿੰਦੀ ਆ, ਘਰ ਵੀ ਆਪਦਾ ਹੈ ਨਹੀਂਗਾ। ਆਪਾਂ ਨੂੰ ਮਿਲਣ ਆਇਆ, ਮੈਨੂੰ ਬਹੁਤ ਵਧੀਆ ਲੱਗਿਆ। ਤੇ ਆਹ ਭੈਣ ਵੀ ਨਾਲ ਵੀ ਭੈਣ ਵਿਚਾਰੀ ਕਿਰਾਏ ਤੇ ਰਹਿੰਦੀ ਆ, ਬੜੀ ਮੁਸ਼ਕਲ ਨਾਲ ਟਾਈਮ ਪਾਸ ਕਰਦੀ ਆ, ਹਨਾ। ਸੋ ਆਪਾਂ ਨੂੰ ਸਪੋਰਟ ਕਰਨੀ ਚਾਹੀਦੀ ਆ ਭੈਣ ਦੀ, ਹਨਾ। ਉਹ ਵੀ ਮੈਂ ਤਾਂ ਕਰਕੇ ਬੋਲ ਕੇ ਰੀਲ ਪਾਈ ਆ। ਭੈਣ ਦੀ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੱਧ ਤੋਂ ਵੱਧ ਸਪੋਰਟ ਕਰਿਓ ਭੈਣ।
ਹੁਣ ਇਹਦੇ ਲਈ ਵੀ ਇਹਨੇ ਕੀ ਕਿਹਾ ਹੈਗਾ? ਭੈਣ ਵਿਚਾਰੀ ਗਰੀਬ ਹੈਗੀ ਹੈ, ਭੈਣ ਵਿਚਾਰੀ ਕਿਰਾਏ ਤੇ ਰਹਿੰਦੀ ਹੈਗੀ ਹੈ, ਠੀਕ ਹੈ। ਮਤਲਬ ਜਿੰਨੇ ਵੀ ਦੁਨੀਆ ਤੇ ਕਿਰਾਏਦਾਰ ਹੈਗੇ ਆ, ਕਿ YouTube channel ਬਣਾ ਕੇ ਬਹਿ ਜਾਣ YouTube ਤੇ? ਹੱਥ ਪੈਰ ਕਿਉਂ ਨਹੀਂ ਚਲਾਉਂਦੇ? ਕੰਮ ਕਿਉਂ ਨਹੀਂ ਕਰਦੇ? ਇਹਨਾਂ ਦੇ ਖਸਮ ਕੀ ਵਿਹਲੇ ਬੈਠੇ ਆ? ਕਿਉਂ ਨਹੀਂ ਕੰਮ ਕਰਦੇ?
ਇੱਥੇ YouTube ਤੇ ਕਟੋਰਾ ਲੈ ਕੇ ਜਿਹੜਾ ਦੇਖੋ ਚਲਿਆ ਆਂਦਾ ਹੈਗਾ, ਫਿਰ ਤੁਸੀਂ QR ਲਾਉਣ ਲੱਗੇ ਵੀ ਦੇਰ ਨਹੀਂ ਕਰਦੇ, ਹੈਨਾ? ਵੀ ਸਾਡਾ ਘਰ ਬਣਨ ਵਾਲਾ ਜੀ, ਸਾਡੇ ਫਰਿੱਜ ਲੈਣ ਵਾਲੇ ਜੀ, ਸਾਡੇ ਏਸੀ ਲੈਣ ਵਾਲਾ ਹੈਗਾ ਜੀ। ਕੋਈ ਨਹੀਂ ਕਿਰਨਾ, ਤੇਰੇ ਲਈ ਨਾ ਮੇਰੇ ਕੋਲ ਇੱਕ ਸਵਾਲ ਹੈਗਾ, ਤੇਰੇ ਤੇ ਜਦੋਂ ਅਗਲੀ ਵੀਡੀਓ ਬਣਾਉਂਗੀ ਨਾ ਫਿਰ ਉਹ ਪੁੱਛੂੰਗੀ, ਠੀਕ ਹੈ? ਬਟ ਮੈਂ ਤੈਨੂੰ ਗਾਰੰਟੀ ਦੇ ਦਿੰਨੀ ਆ, ਉਸ ਸਵਾਲ ਦਾ ਜਵਾਬ ਤੇਰੇ ਕੋਲ ਨਹੀਂ ਹੋਣਾ ਤੇ ਤੇਰੀਆਂ ਅੱਖਾਂ ਸ਼ਰਮ ਨਾਲ ਝੁਕ ਜਾਣੀਆਂ, ਠੀਕ ਹੈ? ਕੋਈ ਗੱਲ ਨਹੀਂ, ਉਹ ਅਗਲੀ ਵੀਡੀਓ 'ਚ ਗੱਲ ਕਰਾਂਗੇ।
बर्बाद ना बिन बात की बातों में कीजिए, आज की रात मजा हुस्न का आंखों से लीजिए, आज की रात मजा हुस्न का आंखों से लीजिए।
ਲੋ ਜੀ, ਦੇਖ ਲਓ, ਸਰਿਆ ਹੀ ਪਿਆ ਹੈਗਾ। ਕੁੜੀਆਂ ਤਾਂ ਕੁੜੀਆਂ, ਸਿਆਣੀਆਂ ਵਿਆਣੀਆਂ ਜਨਾਨੀਆਂ ਵੀ, ਠੀਕ ਹੈ, ਬੁੜੀਆਂ ਕਹਿ ਸਕਦੇ ਆ, ਆਂਟੀਆਂ ਕਹਿ ਸਕਦੇ ਆ, ਆਹ ਹਰਕਤਾਂ ਕਰਨ ਲੱਗੀਆਂ ਹੋਈਆਂ, ਠੀਕ ਹੈ? ਕੁੜੀਆਂ ਤਾਂ ਚਲੋ ਮੁੰਡਿਆਂ ਨੂੰ ਰਿਝਾਉਂਦੀਆਂ, ਤੇ ਇਹ ਕਿਹੜੇ ਬੁੱਢੇ ਨੂੰ ਰਿਝਾਉਣ ਲੱਗੀ ਹੋਈ ਹੈ? ਡਰੈਸ ਦੇਖੀ ਇਹਦੀ ਕਿਸ ਤਰ੍ਹਾਂ ਚੱਕ ਚੱਕ ਕੇ ਦਿਖਾ ਰਹੀ ਹੈ। ਚੱਕ ਲਾ ਪੂਰੀ ਉੱਪਰ ਚੱਕ ਲਾ, ਅੱਧ ਵਿਚਾਲੇ ਕਿਉਂ ਰਹਿੰਦੀ ਹੋ ਫਿਰ? ਬੇਸ਼ਰਮਾ ਜੀ ਆ। ਤੁਹਾਨੂੰ ਥੋੜੀ ਬਹੁਤੀ ਸੈਂਸ ਹੈਗੀ? ਤੁਹਾਡੇ ਬੱਚੇ ਨਹੀਂ ਤੁਹਾਨੂੰ ਕੁਝ ਕਹਿੰਦੇ? ਬੋਲੋ, ਤੁਹਾਡੇ ਬੱਚੇ, ਤੁਹਾਡੇ ਰਿਸ਼ਤੇਦਾਰ, ਤੇਰਾ ਹਸਬੰਡ, ਕੋਈ ਤਾਂ ਤੁਹਾਡੇ ਘਰ 'ਚ ਹੋਊਗਾ ਨਾ ਜਿਹੜਾ ਚੀਜ਼ਾਂ ਦੇਖਦਾ ਹੋਊਗਾ, ਪਤਾ ਹੀ ਹੋਣਾ ਨਾ ਤੁਹਾਡੇ ਘਰਦਿਆਂ ਨੂੰ। ਦੱਸੋ, ਨਿਆਣੇ ਵੀ ਉਹੋ ਜਿਹੇ, ਮਾਪਿਓ ਵੀ ਉਹੋ ਜਿਹੇ, ਮਤਲਬ ਤੁਹਾਡਾ ਆਦਮੀ ਵੀ ਉਹੋ ਜਿਹਾ ਵੀ ਜਿਹੜਾ ਤੁਹਾਨੂੰ ਆਹ ਚੀਜ਼ਾਂ ਹਰਕਤਾਂ ਕਰਨ ਤੋਂ ਰੋਕਦਾ ਨਹੀਂ। ਤੈਨੂੰ ਕੀ ਲੱਗਦਾ ਤੂੰ ਸੋਹਣੀ ਲੱਗਦੀ ਪਈ ਹੈ? ਬੇਇੱਜ਼ਤੀ ਹੋ ਰਹੀ ਹੈ, ਠੀਕ ਹੈ? ਜੇ ਤੇਰੇ 'ਚ ਡਾਂਸ ਦਾ ਟੈਲੈਂਟ ਹੈਗਾ ਨਾ, ਤੇ ਉਹਨੂੰ ਸਹੀ ਤਰੀਕੇ ਵੀ ਦਿਖਾਇਆ ਜਾ ਸਕਦਾ ਹੈ। ਆਹ ਕਿਹੜਾ ਤਰੀਕਾ ਹੈ? ਤੇਰੇ ਬੱਚਿਆਂ ਦੇ ਉਮਰ ਦੇ ਮੁੰਡੇ ਕੁੜੀਆਂ ਤੈਨੂੰ ਦੇਖਦੇ ਹੋਣਗੇ, ਸ਼ਰਮ ਨਹੀਂ ਆਉਂਦੀ? ਆਹ ਹਾਲ ਹੈ ਲੋਕਾਂ ਦੇ, ਠੀਕ ਹੈ? ਫਿਰ ਕਹਿੰਦੇ ਆ ਸਾਨੂੰ ਬੋਲਦੇ ਕਿਉਂ, ਸਾਨੂੰ ਰੋਸਟ ਕਿਉਂ ਕਰਦੇ ਹੈਗੇ ਹੋ? ਬਿਨਾਂ ਗੱਲ ਤੇ ਕੋਈ ਵੀ ਕਿਸੇ ਨੂੰ ਨਹੀਂ ਬੋਲਦਾ, ਠੀਕ ਹੈ? ਅੱਗੇ ਦੇਖਦੇ ਹਾਂ।
ਬਦਮਾਸ਼, 3-4 ਮਹੀਨੇ ਹੋ ਗਏ, ਤੂੰ ਮੈਨੂੰ ਬਹੁਤ ਕਲਪਾਇਆ ਹੋਇਆ ਆ, ਠੀਕ ਆ? ਜਦੋਂ ਦੇਖੋ ਤੂੰ ਮੇਰੀ ਕਦੇ ਕੋਈ ਵੀਡੀਓ ਪਾ ਦਿੰਦਾ, ਕਦੇ ਕੋਈ। ਮੈਂ ਤਾਂ ਇੱਕ ਗੱਲ ਦੱਸਦੀ, ਮੈਨੂੰ ਕੁਛ ਵੀ ਹੁੰਦਾ ਆ, ਜਿਹੜਾ ਪੇਜ ਆ ਬਿੱਲਾ ਰਿਸਪੌਂਸੀਬਲ ਆ, ਠੀਕ ਆ? ਇਹਨੇ ਮੈਨੂੰ ਬਹੁਤ ਬਹੁਤ ਤੰਗ ਕੀਤਾ। ਮੇਰੇ ਫਲੈਟਾਂ ਬਾਰੇ ਬੰਦੇ ਭੇਜੀ ਜਾਂਦਾ ਆ, ਮੈਨੂੰ ਇੰਨਾ ਜ਼ਿਆਦਾ ਟੌਰਚਰ ਕਰ ਰਿਹਾ ਆ। ਮੈਂ ਇਹਦਾ ਕੀ ਮਾੜਾ
ਉਹ ਇਸ ਧੀ ਧਿਆਣੀ ਨੂੰ ਵੀ ਕੋਈ ਇਨਸਾਫ ਦਵਾ ਦਿਓ। ਬਿੱਲੇ ਬਦਮਾਸ਼ ਨੇ 3-4 ਮਹੀਨਿਆਂ ਤੋਂ ਇਹਨੂੰ ਤੰਗ ਕੀਤਾ ਹੋਇਆ। ਕਦੀ ਕਿਹੜੀ ਵੀਡੀਓ ਪਾ ਦਿੰਦਾ, ਕਦੀ ਕਿਹੜੀ ਵੀਡੀਓ ਪਾ ਦਿੰਦਾ। ਪਹਿਲਾਂ ਦੱਸ ਤੂੰ ਇੰਨੀਆਂ ਵੀਡੀਓ ਬਣਾਈਆਂ ਕਿਉਂ ਔਰ ਕਿਹਦੇ ਨਾਲ ਬਣਾਈਆਂ? ਦੱਸ, ਉਹ ਵੀਡੀਓ ਦੇ ਵਿੱਚ ਇਹੋ ਜਿਹਾ ਕੀ ਹੈ ਜਿਹੜਾ ਤੈਨੂੰ ਖਤਰਾ ਹੈਗਾ, ਤੇਰੀ ਇੱਜ਼ਤ ਨੂੰ ਖਤਰਾ ਹੈਗਾ? ਦੱਸ ਜ਼ਰਾ। ਹੱਦ ਹੁੰਦੀ ਪਈ ਹੈ। ਮੈਨੂੰ ਬਲੈਕਮੇਲ ਕਰਦਾ ਪਿਆ ਜੀ, ਇਹ ਜੀ, ਉਹ ਜੀ। ਤੁਹਾਨੂੰ ਬੋਲਣ ਲੱਗੇ ਥੋੜੀ ਸ਼ਰਮ ਆਂਦੀ ਹੈਗੀ ਹੈ? ਦੱਸ ਕੀ ਦਿਖਾ ਦੂਗਾ ਤੇਰਾ, ਬੋਲ।
ਕੀਤਾ ਆ? ਤੂੰ ਕੀ ਚਾਹਣਾ ਆ? ਨਾ ਮੇਰੇ ਕੋਲੇ ਪੈਸੇ ਆ, ਮੇਰੇ ਕੋਲੇ ਕੁਝ ਨਹੀਂ ਹੈਗਾ। ਮੇਰੀਆਂ ਵੀਡੀਓਜ਼ ਪਾ ਕੇ ਮੈਨੂੰ ਬਲੈਕਮੇਲ ਨਾ ਕਰ ਪਲੀਜ਼, ਹਟ ਜਾ। ਮੈਂ ਤੇਰਾ ਕੀ ਮਾੜਾ ਕੀਤਾ ਆ? ਪਲੀਜ਼। ਬਿੱਲੇ ਬਦਮਾਸ਼, 3-4 ਮਹੀਨੇ ਹੋ ਗਏ, ਤੂੰ ਮੈਨੂੰ ਬਹੁਤ
ਦੇਖ ਹਰਪ੍ਰੀਤ, ਸਾਨੂੰ ਤਾਂ ਪਤਾ ਨਹੀਂ ਹੈਗਾ ਬਿੱਲਾ ਬਦਮਾਸ਼ ਤੇਰੇ ਤੋਂ ਕੀ ਚਾਹੁੰਦਾ ਹੈਗਾ, ਉਹ ਤੈਨੂੰ ਬਲੈਕਮੇਲ ਕਿਉਂ ਕਰ ਰਿਹਾ ਹੈਗਾ। ਔਰ ਤੂੰ ਕਹਿ ਰਿਹਾ ਮੇਰੇ ਕੋਲ ਪੈਸੇ ਨਹੀਂ ਹੈਗੇ। ਆ ਪ੍ਰਮੋਸ਼ਨ ਕਰਨ ਦੇ ਤੋਂ ਉਹ ਤੋਂ ਪੈਸੇ ਲਏ ਆ, ਇਹੀ ਪੈਸੇ ਉਹਨੂੰ ਦੇ ਦੇ। ਇਹ ਤੁਹਾਡੇ ਨਾ ਪ੍ਰਮੋਸ਼ਨ ਕਰਨ ਦੇ ਢੰਗ ਹੈਗੇ ਆ, ਠੀਕ ਹੈ? ਔਰ ਜੱਟ ਵੈਬ ਨੇ ਵੀ ਆਪਣੀ ਵੀਡੀਓ ਦੇ ਵਿੱਚ ਦਿਖਾਤਾ ਸੀ ਤੁਸੀਂ ਇਹ ਪੇਜਾਂ ਨੂੰ ਪ੍ਰਮੋਟ ਕਰਦੇ ਹੋ, ਔਰ ਇੱਕ ਹਮਟੀ ਸਾਗਰ ਨੇ ਵੀ ਪ੍ਰੂਫ ਕੀਤਾ ਸੀ ਵੀ ਤੁਸੀਂ ਇਹ ਪੇਜਾਂ ਦੀ ਪ੍ਰਮੋਸ਼ਨ ਇਸ ਤਰ੍ਹਾਂ ਕਰਦੇ ਹੋ। ਕਿੰਨਾ ਕੁ ਲੋਕਾਂ ਨੂੰ ਬੇਵਕੂਫ ਬਣਾਓਗੇ, ਦੱਸੋ? ਨਹੀਂ ਤਾਂ ਜਿਹੜਾ ਬੰਦਾ ਬਲੈਕਮੇਲ ਕਰਦਾ ਹੋਵੇ, ਠੀਕ ਹੈ, ਤੁਹਾਨੂੰ ਇੰਨਾ ਡਰ ਹੈ, ਆਪਣੀ ਇੱਜ਼ਤ ਦਾ ਖਤਰਾ ਹੈ, ਤੁਹਾਡੇ ਫਲੈਟਾਂ ਤੇ ਬੰਦੇ ਭੇਜੇ ਜਾ ਰਹੇ ਹੈ, ਤੇ ਬੰਦਾ ਸਿੱਧਾ ਪਹਿਲਾਂ ਥਾਣੇ ਭੱਜੂਗਾ, ਹੈਨਾ? ਤੇ ਰੋ ਰੋ ਕੇ, ਰੋ ਰੋ ਕੇ ਵੀਡੀਓਜ਼ ਪਾਈ ਜਾ ਰਹੇ ਆ, ਪਾਈ ਜਾ ਰਹੇ ਆ, ਠੀਕ ਹੈ? ਤੇ ਅਰੁਪ੍ਰੀਤ, ਇਹ ਗੱਲ ਵੀ ਮੰਨ ਲੈਂਦੇ ਆ ਵੀ ਤੂੰ ਸੱਚ ਬੋਲ ਰਿਹਾ, ਤੇਰੇ ਤੋਂ ਗਲਤੀ ਹੋ ਗਈ, ਨਿਆਣਪੁਣੇ 'ਚ ਭੁੱਲ ਤੇਰੇ ਤੋਂ ਹੋ ਗਈ, ਇਦਾਂ ਦੀਆਂ ਵੀਡੀਓਜ਼ ਤੂੰ ਕਿਸੇ ਨਾਲ ਬਣਾ ਲਈਆਂ। ਪਹਿਲਾਂ ਮੈਨੂੰ ਦੱਸੋ, ਉਹ ਵੀਡੀਓਜ਼ ਫਿਰ ਇੱਥੇ ਬਣਾਉਂਦਾ ਸੀ? ਅੱਜ ਇੱਥੋਂ ਤੂੰ ਭੱਜ ਕੇ ਨਿਕਲ ਰਿਹਾ ਛਮਕ ਛੱਲੋ ਬਣ ਕੇ। ਇਹ ਕਹੀਏ ਫਿਰ ਇੱਥੇ ਹੀ ਬਣਦੀਆਂ ਹੋਣੀਆਂ ਵੀਡੀਓਜ਼, ਹੈਨਾ? ਆ ਦੇਖਿਓ ਜ਼ਰਾ।
ਹੀਲ ਪਾ ਕੇ ਨੀ ਵੱਟਾਂ ਤੇ ਜਾਣਾ ਤੁਰਿਆ, ਹੀਲ ਪਾ ਕੇ ਨੀ ਵੱਟਾਂ ਤੇ ਜਾਣਾ ਤੁਰਿਆ, ਨੀ ਘਰ ਤੋਂ ਸਲਿੱਪ ਜਾਏਂਗੀ। ਸਾਡੀ ਫੈਮਿਲੀ ਚ ਜਿੱਤ ਤੇਰਾ ਲੱਗ ਜੋ ਦਿਨਾਂ ਤੇਰਾ ਚ ਮਿੱਚ ਜਾਏ।
ਹੁਣ ਦੱਸ ਅਰੁਪ੍ਰੀਤ, ਇੱਥੇ ਬਣਦੀਆਂ ਵੀਡੀਓ? ਭੱਜ ਕੇ ਜਿਹੜਾ ਨਿਕਲ ਰਹੇ ਆ, ਤੁਹਾਨੂੰ ਸ਼ਰਮ ਨਹੀਂ ਆਉਂਦੀ? ਕਿੱਦਾਂ ਲਟਕ ਮਟਕ ਕੇ, ਚੰਗੇ ਭਲੇ ਰੱਬ ਨੇ ਤੁਹਾਨੂੰ ਮੁੰਡੇ ਬਣਾਇਆ, ਲਟਕੇ ਝਟਕੇ ਦਿਖਾਉਂਦੇ ਰਹਿੰਦੇ ਹੋ, ਜ਼ੁਲਫਾਂ ਆਪਣੀਆਂ ਸਵਾਰਦੇ ਰਹਿੰਦੇ ਹੋ। ਇੰਨੀਆਂ ਕੁੜੀਆਂ ਜ਼ੁਲਫਾਂ ਨਹੀਂ ਸਵਾਰਦੀਆਂ, ਇੰਨੀਆਂ ਕੁੜੀਆਂ ਫੀਲਿੰਗ ਕੁੜੀ ਕੁੜੀ ਹੋਣ ਦੀ ਫੀਲਿੰਗ ਨਹੀਂ ਲੈਂਦੀ ਜਿੰਨਾ ਇਹ ਲੈ ਜਾਂਦੇ ਆ, ਠੀਕ ਹੈ? ਆਹ ਤਾਂ ਇਹਨਾਂ ਦੇ ਹਾਲ ਹੈਗੇ, ਦੱਸੋ ਕੀ ਕਹੀਏ ਹੁਣ ਕਿਸੇ ਨੂੰ? ਇਹ ਤਾਂ ਪਬਲਿਕ ਨੂੰ ਹੀ ਅਵੇਅਰ ਹੋਣਾ ਪੈਣਾ ਹੈਗਾ, ਇਹਨਾਂ ਨੂੰ ਦੇਖਣਾ ਬੰਦ ਕਰਨਾ ਪੈਣਾ, ਨਹੀਂ ਤੇ ਕਾਫੀ ਇੰਪੈਕਟ ਪੈ ਚੁੱਕਿਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਪਏਗਾ, ਠੀਕ ਹੈ ਨਾ? ਤੇ ਇਹ ਸੀ ਅੱਜ ਦੀ ਵੀਡੀਓ ਤੇ ਮਿਲਦੇ ਆ ਫਿਰ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ।